ਜੈ ਰਾਜਾ ਸਾਹਿਬ ਜੀ ਦੀ। ਧੰਨ ਧੰਨ ਰਾਜਾ ਸਾਹਿਬ ਜੀ ਦੇ ਪਚਾਸੀਵੀਂ ਵਰਸੀ ਦੇ ਸਬੰਧ ਵਿੱਚ ਅਸੀਂ ਖਵਾਹਿਸ਼ ਵੈਲਫੇਅਰ ਸੁਸਾਇਟੀ ਕਰਨਾਣਾ ਦੀ ਤਰਫ ਤੋਂ ਹਰ ਵਾਰ ਜਿੱਦਾਂ ਕਿ ਅਸੀਂ ਹਮੇਸ਼ਾ ਹੀ ਕੈਂਪ ਲਗਾਉਂਦੇ ਹਰੇਕ ਸਾਲ ਇੱਥੇ, ਉਸੇ ਲੜੀ ਦੇ ਤਹਿਤ ਇਸ ਵਾਰ ਵੀ ਅਸੀਂ ਇੱਥੇ ਸੇਵਾ ਨਿਭਾਉਣ ਆਏ ਹਾਂ ਜੀ, ਜਿਹਦੇ ਵਿੱਚ ਕਿ ਸਾਡੇ ਸਾਰੇ ਹੀ ਡਿਪਾਰਟਮੈਂਟਾਂ ਦੇ ਡਾਕਟਰ ਸਾਹਿਬਾਨ, ਲੇਡੀ ਡਾਕਟਰ ਸਾਹਿਬਾਨ ਤੇ ਬਾਕੀ ਸਾਡਾ ਸਟਾਫ, ਜਿਹੜੇ ਕਿ ਕੁਝ ਵਲੰਟੀਅਰਸ ਵੀ ਨੇ, ਪੂਰੇ ਤਹਿ ਦਿਲੋਂ ਆਪਣੀ ਤਨ ਮਨ ਧਨੋਂ ਸੇਵਾ ਨਿਭਾ ਰਹੇ ਨੇ ਜੀ। ਸਾਡਾ ਹਰੇਕ ਸਾਲ ਮਹਾਰਾਜ ਦੀ ਬਰਸੀ ਦੇ ਉੱਤੇ ਜਿੱਦਾਂ ਵੀ ਹੁੰਦਾ, ਅਸੀਂ ਇਸ ਸਾਲ ਵੀ ਇਸੇ ਜਗ੍ਹਾ ਤੇ ਸਾਡੇ ਹਮੇਸ਼ਾ ਕੈਂਪ ਲੱਗ ਰਹੇ ਆ ਜੀ। ਤੇ ਇਹਨਾਂ ਕੈਂਪਾਂ ਦੇ ਅ, ਤਹਿਤ ਜਿਵੇਂ ਕਿ ਅੱਜ ਦਾ ਦਿਨ ਸਾਡਾ ਪਹਿਲਾ ਦਿਨ ਸੀਗਾ ਜੀ, ਜਿਹਦੇ ਵਿੱਚ ਕਿ ਤਕਰੀਬਨ ਸਾਢੇ ਚਾਰ ਸੌ ਦੇ ਤਕਰੀਬਨ ਅਸੀਂ ਮਰੀਜ਼ ਤੇ ਅੱਠ ਤੋਂ ਨੌਂ ਐਮਰਜੈਂਸੀਆਂ ਅਟੈਂਡ ਕੀਤੀਆਂ ਜੀ, ਜਿਹਦੇ ਵਿੱਚ ਕਿ ਅ, ਗਰਮੀ ਦਾ ਮੌਸਮ ਹੋਣ ਕਰਕੇ ਲੋਕੀ ਜਿਸ ਤਰ੍ਹਾਂ ਗਰਮੀ ਤੋਂ ਪਰੇਸ਼ਾਨ ਹੋ ਕੇ ਬਿਮਾਰ ਹੋ ਰਹੇ ਨੇ, ਤੇ ਉਸ ਵਿੱਚ ਸਾਡੀ ਸੁਸਾਇਟੀ ਹਮੇਸ਼ਾ ਦੀ ਤਰ੍ਹਾਂ ਆਪਣਾ ਜੋ ਵੀ ਅ, ਰੋਲ ਅਦਾ ਕਰ ਰਹੀ ਹੈ ਜੀ। ਤੇ ਅਸੀਂ ਸਮੂਹ ਸੰਗਤ ਜੀ ਨੂੰ ਇਸ ਵਰਸੀ ਦੇ ਉੱਤੇ ਆਪਣੇ ਵੱਲੋਂ, ਆਪਣੀ ਸੁਸਾਇਟੀ ਦੇ ਵੱਲੋਂ ਅ, ਇਹ ਅਪੀਲ ਕਰਦੇ ਹਾਂ ਕਿ ਗਰਮੀ ਦੇ ਇਸ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਪਾਣੀ ਆਪਣੇ ਕੋਲ ਰੱਖੋ ਜੀ, ਤੇ ਆਪਣੇ ਆਪ ਨੂੰ ਇਸ ਗਰਮੀ ਤੋਂ ਬਚਾਉਣ ਲਈ ਥੋੜਾ ਖੁੱਲੇ ਕੱਪੜੇ ਪਹਿਨੋ ਜੀ, ਤੇ ਜੋ ਜੋ ਬਚਾਅ ਕਰ ਸਕਦੇ ਹੋ ਕਰੋ। ਬਾਕੀ ਅਸੀਂ ਦਵਾਈ ਨੂੰ ਲੈ ਕੇ ਜਾਂ ਬਾਕੀ ਜੋ ਵੀ ਆਪਣੀ ਅਸੀਂ ਸੇਵਾ ਲੈ ਕੇ ਹਾਜ਼ਰ ਹਾਂ ਜੀ। ਜੈ ਰਾਜਾ ਸਾਹਿਬ।
ਸੰਗਤਾਂ ਨੂੰ ਸਰਵਣ ਕਰਾਏ ਜਾਣਗੇ। ਉਸ ਤੋਂ ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੋਣਗੇ। ਉਪਰੰਤ ਅਰਦਾਸ ਬੇਨਤੀ ਹੋਵੇਗੀ। ਸੋ ਸੰਗਤ ਨੂੰ ਬੇਨਤੀ ਹੈ, ਚੁੱਪ ਦਾ ਦਾਨ ਬਖਸ਼ੋ। ਰਸਤੇ ਦੇ ਵਿੱਚ ਸੰਗਤ ਨੂੰ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਨਾ ਕਰਿਓ, ਰਸਤਾ ਬਿਲਕੁਲ ਕਲੀਅਰ ਕਰ ਦਿਓ। ਸੋ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁਕਮਨਾਮੇ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਬੋਲ ਸੱਚੇ ਦਰਬਾਰ ਕੀ ਜੈ।
ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰਥ। ਦੋਲਨ ਤੇਰਾ ਦੌਰ ਜਨਮ ਵਿਚਰੇ ਤੇ ਮਾਤਾ, ਪਿਉ ਜਨਮ ਤੁਮਾਰੇ ਦੇਖੇ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭੈ ਦਰਸ਼ਨ ਦੇਖੇ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਏ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸਰਣਾ।